ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਆਪਾਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਸੌਕਸ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਸਿਰਫ 8 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ, ਦੋ ਦੋ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਕੁੰਡੇ ਜਿਹੜੇ 2 2 2 ਇਸ ਤਰ੍ਹਾਂ ਕਰਕੇ ਲੈਣੇ ਆ, ਠੀਕ ਹੈ, ਜੋਟੇ ਦੇ ਹਿਸਾਬ ਨਾਲ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ। ਤੁਸੀਂ ਨੀਚੇ ਕੋਈ ਵੀ ਬਾਰਡਰ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਵੇਂ ਇੱਥੇ ਮੈਂ ਦੋ ਲਾਈਨਾਂ ਉਲਟੀਆਂ ਬਣਾਈਆਂ ਬਾਰਡਰ ਦੇ ਤੌਰ ਤੇ, ਉੱਪਰ 8 ਸਲਾਈਆਂ ਦਾ ਡਿਜ਼ਾਈਨ, ਫਿਰ 8 ਸਲਾਈਆਂ ਦਾ ਡਿਜ਼ਾਈਨ, ਠੀਕ ਹੈ। ਦੋ ਵਾਰ ਡਿਜ਼ਾਈਨ ਨੂੰ ਮੈਂ ਇੱਥੇ ਰਿਪੀਟ ਕੀਤਾ। ਇਹਦੇ ਉੱਪਰ ਹੀ 8 ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ। ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ, ਠੀਕ ਹੈ। ਇੱਕ ਇੱਧਰ ਕੰਨੀ ਤੇ ਕੁੰਡਾ ਵਾਧੂ ਰੱਖਿਆ ਤੇ ਇੱਕ ਇੱਧਰ ਕੰਨੀ ਤੇ, ਠੀਕ ਹੈ। ਵਿੱਚ ਜਿਹੜੇ ਦੋ ਦੋ ਕੁੰਡੇ ਆਪਣੇ ਕੋਲ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ, ਥ੍ਰੈਡ ਅੱਗੇ ਰੱਖਣਾ, ਇੱਕ ਕੁੰਡਾ ਸਲਿੱਪ ਕਰਨਾ। ਫਿਰ ਸਲਿੱਪ ਕੀਤੇ ਹੋਏ ਕੁੰਡੇ ਦੇ ਇਸ ਤਰ੍ਹਾਂ ਥ੍ਰੈਡ ਨੂੰ ਘੁਮਾ ਕੇ ਉੱਪਰ ਦੀ ਲੈ ਕੇ ਆਉਣਾ ਅੱਗੇ, ਠੀਕ ਹੈ। ਫਿਰ ਇੱਕ ਉਲਟਾ, ਫਿਰ ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਵਾਂਗੇ ਇਸ ਤਰ੍ਹਾਂ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਵਾਂਗੇ ਸਲਿੱਪ ਕੀਤੇ ਹੋਏ ਕੁੰਡੇ ਦੇ ਉੱਪਰ ਦੀ, ਠੀਕ ਹੈ। ਇੱਕ ਉਲਟਾ, ਜਾਂ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਇਹ ਕੁੰਡਾ ਸਲਿੱਪ ਕਰਨਾ, ਇਸ ਤਰ੍ਹਾਂ ਥ੍ਰੈਡ ਘੁਮਾ ਕੇ ਇਹਨੂੰ ਉਤਾਰ ਲੈਣਾ, ਠੀਕ ਹੈ, ਬਣਾਉਣਾ ਨਹੀਂ। ਫਿਰ ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਲਿਆਵਾਂਗੇ ਉੱਪਰ ਦੀ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਉੱਪਰ ਦੀ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਘੁਮਾ ਕੇ ਉੱਪਰ ਦੀ ਲੈ ਕੇ ਆਵਾਂਗੇ, ਇੱਕ ਉਲਟਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਇਸੇ ਤਰ੍ਹਾਂ ਚੱਲਦਾ ਜਾਊਗਾ। ਬਹੁਤ ਹੀ ਈਜ਼ੀ ਡਿਜ਼ਾਈਨ, ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਲਾਸਟ ਤੇ ਦੇਖੋ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ ਆ ਗਿਆ, ਜਿਵੇਂ ਆਪਣਾ ਸਟਾਰਟਿੰਗ 'ਚ ਡਿਜ਼ਾਈਨ ਬਣਿਆ ਸੀ, ਤੇ ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਿਆ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ। ਹੁਣ ਡਿਜ਼ਾਈਨ ਦੀ ਆ ਗਈ ਦੂਸਰੀ ਸਿਲਾਈ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਜਿਹੜਾ ਕੁੰਡਾ ਉਧਰ ਆਪਣਾ ਉਲਟਾ, ਇੱਧਰ ਬਣਾਵਾਂਗੇ ਸਿੱਧਾ। ਥ੍ਰੈਡ ਅੱਗੇ ਕਰਾਂਗੇ, ਵਲ ਤੇ ਜਿਹੜਾ ਕੁੰਡਾ ਇਹਨੂੰ ਆਪਾਂ ਸਲਿੱਪ ਕਰਾਂਗੇ। ਥ੍ਰੈਡ ਅੱਗੇ ਹੀ ਰੱਖਾਂਗੇ, ਫਿਰ ਜਿਹੜਾ ਕੁੰਡਾ ਉਧਰ ਉਲਟਾ, ਇੱਕ ਕੁੰਡਾ ਦਿਖਾਈ ਦੇ ਰਿਹਾ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਜਦੋਂ ਆਪਾਂ ਥ੍ਰੈਡ ਅੱਗੇ ਹੀ ਰੱਖਿਆ ਤਾਂ ਜਿਹੜੇ ਆਪਣੇ ਦੋ ਕੁੰਡੇ ਸੀ, ਇੱਕ ਵਲ ਤੇ ਇੱਕ ਕੁੰਡਾ, ਇੱਕ ਕੁੰਡਾ ਆਪਣਾ ਹੋਰ ਵੱਧ ਜਾਂਦਾ, ਤਿੰਨ ਕੁੰਡੇ ਬਣ ਗਏ, ਠੀਕ ਹੈ। ਦੁਬਾਰਾ ਫਿਰ ਥ੍ਰੈਡ ਅੱਗੇ ਕਰਕੇ ਵਲ ਤੇ ਕੁੰਡਾ ਸਲਿੱਪ ਕਰਨਾ, ਥ੍ਰੈਡ ਅੱਗੇ ਹੀ ਰੱਖਣਾ, ਜਿਹੜਾ ਕੁੰਡਾ ਉਧਰ ਉਲਟਾ, ਇੱਧਰ ਆਪਾਂ ਨੂੰ ਸਿੰਗਲ ਦਿਖਾਈ ਦੇ ਰਿਹਾ, ਇਹਨੂੰ ਆਪਾਂ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਕੇ ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਹੀ ਰੱਖਾਂਗੇ, ਸਿੰਗਲ ਕੁੰਡਾ ਸਿੱਧਾ ਬਣਾਵਾਂਗੇ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਰੱਖਾਂਗੇ, ਸਿੰਗਲ ਕੁੰਡਾ ਸਿੱਧਾ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਰੱਖਾਂਗੇ, ਸਿੰਗਲ ਕੁੰਡਾ ਸਿੱਧਾ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਸਿੰਗਲ ਕੁੰਡਾ ਸਿੱਧਾ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਹੀ ਰੱਖਣਾ, ਸਿੰਗਲ ਕੁੰਡਾ ਸਿੱਧਾ ਬਣਾਵਾਂਗੇ, ਠੀਕ ਹੈ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਰੱਖਣਾ, ਸਿੰਗਲ ਕੁੰਡਾ ਸਿੱਧਾ ਬਣਾਵਾਂਗੇ। ਤਾਂ ਇੱਥੇ ਆਪਣੇ ਜਿਹੜੇ ਇਹ ਦੋ ਕੁੰਡੇ ਆ, ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣਦੇ ਜਾਂਦੇ, ਇੱਕ ਕੁੰਡਾ ਆਪਣਾ ਹੋਰ ਵੱਧਦਾ ਜਾਂਦਾ, ਠੀਕ ਹੈ। ਰੋਂਗ ਸਾਈਡ ਤੋਂ ਸੈਕਿੰਡ ਸਿਲਾਈ ਹੈ ਡਿਜ਼ਾਈਨ ਦੀ, ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਲਾਸਟ ਤੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਉਤਾਰੂੰਗੀ, ਫਿਰ ਥ੍ਰੈਡ ਅੱਗੇ ਕਰਾਂਗੇ, ਜਿਹੜਾ ਕੁੰਡਾ ਆਪਾਂ ਉਲਟਾ ਬਣਾ ਰਹੇ ਹਾਂ ਇਹਨੂੰ ਆਪਾਂ ਉਲਟਾ ਹੀ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ ਰੱਖਾਂਗੇ, ਵਲ ਤੇ ਜਿਹੜੇ ਇਹ ਆਪਣੀ ਇੱਕ ਕੁੰਡਾ ਤੇ ਜਿਹੜੇ ਦੋ ਵਲ ਤਿੰਨ ਕੁੰਡੇ ਬਣੇ ਆ, ਇਹਨਾਂ ਨੂੰ ਸਲਿੱਪ ਕਰਕੇ ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਕੇ ਆਵਾਂਗੇ। ਤਿੰਨ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ, ਠੀਕ ਹੈ। ਫਿਰ ਇੱਕ ਉਲਟਾ ਪਹਿਲੀ ਸਿਲਾਈ ਦੀ ਤਰ੍ਹਾਂ, ਇੱਕ ਉਲਟਾ, ਤਿੰਨੇ ਕੁੰਡੇ ਆਪਾਂ ਸਲਿੱਪ ਕਰਨੇ ਆ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਕੇ ਆਉਣਾ, ਤਿੰਨ ਕੁੰਡਿਆਂ ਤੋਂ ਚਾਰ ਬਣਦੇ ਆ। ਦੁਬਾਰਾ ਫਿਰ ਇੱਕ ਉਲਟਾ, ਤਿੰਨ ਕੁੰਡੇ ਜਿਹੜੇ ਆਪਣੇ ਇਹ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਲੈ ਕੇ ਆਵਾਂਗੇ, ਤਿੰਨ ਕੁੰਡਿਆਂ ਤੋਂ ਚਾਰ ਕੁੰਡੇ ਬਣ ਜਾਂਦੇ ਆ। ਫਿਰ ਇੱਕ ਉਲਟਾ, ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਸਲਿੱਪ ਕਰਨੇ ਆ, ਇੱਕ ਉਲਟਾ, ਤਿੰਨ ਕੁੰਡੇ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਉਣਾ, ਇੱਕ ਉਲਟਾ, ਤਿੰਨ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਤਿੰਨ ਕੁੰਡੇ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਤਿੰਨ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਤਿੰਨ ਸਲਿੱਪ, ਥ੍ਰੈਡ ਘੁਮਾ ਕੇ ਅੱਗੇ, ਇੱਕ ਉਲਟਾ, ਤਿੰਨ ਸਲਿੱਪ, ਥ੍ਰੈਡ ਘੁਮਾ ਕੇ ਅੱਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਲਾਸਟ ਤੱਕ, ਠੀਕ ਹੈ। ਤੀਸਰੀ ਸਿਲਾਈ ਰਾਈਟ ਸਾਈਡ ਤੋਂ, ਕੰਨੀ ਵਾਲਾ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਤੋਂ ਸਿਲਾਈ ਹੈ, ਠੀਕ ਹੈ। ਚੌਥੀ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ ਆ। ਇਸ ਤਰ੍ਹਾਂ ਹੁਣ ਥ੍ਰੈਡ ਪਿੱਛੇ ਕਰਾਂਗੇ, ਜਿਹੜਾ ਕੁੰਡਾ ਉਧਰ ਉਲਟਾ ਇਹਨੂੰ ਸਿੱਧਾ ਬਣਾਵਾਂਗੇ। ਜਿਹੜੇ ਹੁਣ ਆਪਣੇ ਚਾਰ ਕੁੰਡੇ ਬਣੇ ਆ, ਇੱਕ ਕੁੰਡੇ ਤੋਂ ਚਾਰ ਬਣੇ ਆ, ਇਹ ਚਾਰ ਕੁੰਡਿਆਂ ਦਾ ਆਪਾਂ ਥ੍ਰੈਡ ਪਿੱਛੇ ਹੀ ਰੱਖਣਾ ਹੈ ਸਿਲਾਈ 'ਚ ਆਪਾਂ, ਠੀਕ ਹੈ। ਚਾਰ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ। ਜਿਹੜੇ ਤਿੰਨ ਕੁੰਡੇ ਆਪਣੇ ਕੋਲ ਵਧੇ ਸੀ, ਇੱਥੇ ਆਪਣੇ ਕੁੰਡੇ ਘੱਟ ਜਾਂਦੇ, ਇੱਕ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ, ਸਿੰਗਲ ਕੁੰਡਾ ਸਿੱਧਾ, ਜਿਹੜੇ ਚਾਰ ਕੁੰਡੇ ਆ ਚਾਰ ਦਾ ਇੱਕ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ, ਸਿੰਗਲ ਕੁੰਡਾ ਸਿੱਧਾ, ਚਾਰ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਚੌਥੀ ਸਿਲਾਈ ਆ ਰੋਂਗ ਸਾਈਡ ਤੋਂ। ਜਿਹੜੇ ਆਪਣੇ ਕੋਲ ਕੁੰਡੇ ਵਧੇ ਸੀ, ਇੱਥੇ ਆਪਣੇ ਕੁੰਡੇ ਪੂਰੇ ਹੋ ਜਾਂਦੇ, ਤਿੰਨ ਕੁੰਡੇ ਆਪਣੇ ਘੱਟ ਜਾਂਦੇ ਆ, ਠੀਕ ਹੈ। ਇੱਕ ਇੱਕ ਕੁੰਡੇ ਤੋਂ ਚਾਰ ਚਾਰ ਕੁੰਡੇ ਬਣੇ ਸੀ, ਤਾਂ ਹੁਣ ਆਪਣੇ ਚਾਰ ਚਾਰ ਕੁੰਡਿਆਂ ਤੋਂ ਇੱਕ ਇੱਕ ਕੁੰਡਾ ਬਣਦਾ ਜਾਂਦਾ। ਬਹੁਤ ਈਜ਼ੀ ਡਿਜ਼ਾਈਨ ਆ, ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ 'ਤੇ। ਲਾਸਟ 'ਤੇ ਦੇਖੋ ਉਸੇ ਤਰ੍ਹਾਂ ਇੱਕ ਸਿੱਧਾ, ਲਾਸਟ ਵਾਲਾ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਪੰਜਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਫਿਰ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਪੰਜਵੀਂ ਸਿਲਾਈ ਰਾਈਟ ਸਾਈਡ ਤੋਂ ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਸਾਰੀ ਸਿਲਾਈ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ ਇਸ ਤਰ੍ਹਾਂ। ਪੰਜਵੀਂ ਸਿਲਾਈ ਸਾਰੀ ਕੰਪਲੀਟ ਹੋ ਗਈ। ਹੁਣ ਛੇਵੀਂ ਸਿਲਾਈ ਆ ਗਈ ਹੈ ਆਪਣੀ ਰੋਂਗ ਸਾਈਡ ਤੋਂ। ਛੇਵੀਂ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ।
ਸੱਤਵੀਂ ਸਿਲਾਈ ਰਾਈਟ ਸਾਈਡ ਤੋਂ, ਸੱਤਵੀਂ ਸਿਲਾਈ ਆਪਾਂ ਸਾਰੀ ਸਿੱਧੀ ਬਣਾਵਾਂਗੇ। ਸਾਰੀ ਸਿਲਾਈ ਸਿੱਧੀ, ਠੀਕ ਹੈ। ਹੁਣ ਆਪਣੀ ਅੱਠਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ, ਅੱਠਵੀਂ ਤੇ ਲਾਸਟ ਸਿਲਾਈ, ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ। 8 ਸਲਾਈਆਂ ਦਾ ਹੀ ਡਿਜ਼ਾਈਨ ਆ, 8 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। 4 ਸਲਾਈਆਂ ਆਪਣੀਆਂ ਸਿੱਧੀਆਂ ਉਲਟੀਆਂ, 2 ਸਿੱਧੀਆਂ 2 ਉਲਟੀਆਂ, ਠੀਕ ਹੈ। 4 ਤੇ ਡਿਜ਼ਾਈਨ ਬਣਦਾ। ਜਿਹੜੀਆਂ ਆਪਣੀਆਂ ਇਹ 4 ਸਲਾਈਆਂ, 2 ਸਿੱਧੀਆਂ 2 ਉਲਟੀਆਂ, ਇਹ ਗੈਪ ਲਈ ਹੈ, ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹੋ, ਵੱਧ ਵੀ ਬਣਾ ਸਕਦੇ ਹੋ, ਘੱਟ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਡਿਜ਼ਾਈਨ ਆ ਜਿਹੜਾ 4 ਸਲਾਈਆਂ ਤੇ ਬਣਦਾ ਹੈ, ਗੈਪ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣਾ। ਮੈਂ ਇੱਥੇ 4 ਸਲਾਈਆਂ ਦਾ ਗੈਪ ਰੱਖਿਆ, ਉਸ ਤੋਂ ਬਾਅਦ 4 ਸਲਾਈਆਂ ਤੇ ਡਿਜ਼ਾਈਨ ਬਣਾਇਆ, ਠੀਕ ਹੈ। 8 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋਇਆ। ਦੁਬਾਰਾ ਜਦੋਂ ਫੇਰ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਜਿਵੇਂ ਇੱਥੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕੀਤੀ ਹੈ, ਉਸੇ ਤਰ੍ਹਾਂ ਆਪਾਂ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਇੱਕ ਕੁੰਡਾ ਉਤਾਰ ਕੇ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇਸ ਤਰ੍ਹਾਂ ਸਲਿੱਪ। ਤਾਂ ਤੁਹਾਨੂੰ ਜਿਹੜਾ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।